ਹੈਲੋ, ਕੀ ਹਾਲ ਚਾਲ ਹੈ? ਆਪਾਂ ਤਾਂ ਸਾਰੇ ਠੀਕ ਹੋਣਗੇ। ਹੁਣ ਆਪਾਂ ਚੱਲੇ pool 'ਚ ਤੇ ਆਪਾਂ ਨਾਲ ਦੋ ਮੁੰਡੇ ਨੇ ਇਹ ਤੇ ਤੇਜ਼ ਬਹੁਤ ਚਲਾਉਂਦਾ। ਤੇ ਹੁਣ ਆਪਾਂ ਪਹੁੰਚ ਚੁੱਕੇ ਨੇ pool 'ਚ। ਤੇ ਦੇਖੋ ਕਿਆ ਵਧੀਆ ਘਰ ਬਣਾਏ ਹੋਏ ਨੇ, ਕੱਚੇ ਘਰ। ਉਰੇ ਰਹਿ ਵੀ ਸਕਦੇ ਨੇ ਆਪਾਂ ਨਹਾਏ ਧੋਏ ਤੋਂ ਬਾਅਦ। ਤੇ ਸਾਹਮਣੇ ਆਪਣਾ pool ਹੈ ਤੇ ਉੱਥੇ ਦੋ ਚਾਰ ਮੁੰਡੇ ਨਹਾ ਰਹੇ ਨੇ, ਦੇਖ ਸਕਦੇ। ਤੇ ਆਪਾਂ ਵੀ ਨਹਾਉਣ ਵੜ ਗਏ ਤੇ ਉਹ ਗਿਰ ਗਿਆ ਉਹ ਉਹ ਤੇ ਥੱਕ ਚੁੱਕਿਆ ਏ ਉਹ, ਤੇ ਹੁਣ ਉੱਠ ਕੇ ਉੱਠ ਗਿਆ ਏ। ਤੇ ਛਲਾਂਗ ਦੇਖੋ ਬੰਗਲੇ ਦੀ, ਇਹ ਬਾਹੂਗਾ ਹੈਗਾ ਜੀ, ਇਹ ਬਾਹੂਗਾ ਹੈਗਾ। ਦੇਖੋ ਡੱਡੂ ਛਲਾਪੇ ਵੱਜ ਰਹੇ ਨੇ ਪਾਣੀ 'ਚ, ਪੂਰਾ ਨਜ਼ਾਰਾ ਆਇਆ ਪਿਆ ਏ। ਤੇ ਉੱਧਰ ਪਾਣੀ ਪੀ ਰਹੇ ਨੇ ਮੁੰਡੇ। ਤੇ ਹੁਣ ਦੇਖੋ ਤੇ ਇੱਧਰ ਆ ਗਿਆ ਪਾਣੀ ਪੀਣੇ ਵਾਲਾ ਵੀ, ਤੇ ਵੀਡੀਓ ਕਹੀ ਜਾਂਦਾ ਬਣਾ ਦੇ ਵਿੱਚ ਫੋਨ ਦੇ, ਵੀਡੀਓ ਬਣਾ ਦਿੱਤੀ ਆਪਾਂ ਨੇ। ਤੇ ਹੁਣ ਇਕੱਲਾ ਹੀ ਨਹਾ ਰਿਹਾ ਇਹ। ਆਪਾਂ ਨਹਾ ਕੇ ਬੈਠ ਗਏ ਸੀਗੇ ਬਾਹਰ ਤੇ ਰਹਿ ਗਿਆ ਇਕੱਲਾ, ਬਾਕੀ ਇਹ ਫੋਨ ਚਲਾਉਣ ਲੱਗ ਗਿਆ। ਇਹ ਫੋਨ ਚਲਾਈ ਜਾਂਦਾ ਕੱਦਾ ਤੇ ਇਹ ਕਹੀ ਜਾਂਦਾ ਵੀ ਫੋਨ ਨਾ ਚਲਾ ਤੂੰ, ਨਹਾ ਲੈ। ਇਹ ਅੱਧਾ ਘੰਟਾ ਨਹਾਇਆ ਮਸਾਂ। ਫੋਨ ਚਲਾਉਣਾ, ਪਤਾ ਨਹੀਂ ਫੋਨ 'ਚ ਕੀ ਹੈ ਇਹਦੇ। ਤੇ ਇਹ ਨਹਾ ਰਿਹਾ, ਪੂਰਾ ਆਨੰਦ ਲੈ ਰਿਹਾ ਏ। ਤੇ ਪਾਠੀ ਸਾਹਿਬ ਨੇ ਵੀ ਆਪਣੇ ਛਲਾਂਗ ਮਾਰ ਚੁੱਕੀ ਆ। ਤੇ ਇਹ ਨਹੀਂ ਬਸ ਉੱਠਦਾ। ਤੇ ਹੁਣ ਆਪਾਂ ਟਰਾਈਆਂ ਕਰਦੇ ਬਈ ਵੀਡੀਓ ਬਣਾਉਂਦੇ ਆ। ਤੇ ਇੱਕ ਵਾਰ ਆਪਾਂ ਬਣਾਉਂਦੇ, ਫਿਰ ਅਗਲੀ ਵਾਰੀ ਹੋਰ ਦੀ। ਤੇ ਛਲਾਂਗਾਂ ਚੈੱਕ ਕਰੋ ਆਪੇ। ਉਹ ਜੂੜਾ ਹੀ ਖੁੱਲ ਗਿਆ। ਉਹ ਜੀ ਬਾਬਿਓ, ਇਹ ਆ ਰਿਹਾ, ਪੂਰੇ ਆਨੰਦ ਲੈ ਰਿਹਾ ਬਾਈ, ਸੈੱਟ ਹੋਇਆ ਵਾ ਪੀਤੀ ਹੋਈ ਦਾਰੂ ਨੇ ਭੰਨਿਆ ਪਿਆ। ਤੇ ਪਾਠੀ ਸਾਹਿਬ ਹੁਣ ਬੰਨਣ ਲੱਗ ਗਏ ਤੇ ਪਰਨਾ। ਤੇ ਆਪਾਂ ਹੁਣ ਹੋਮ ਟੂਰ ਦਿਖਾਉਂਦੇ ਆ ਇਹ ਓਯੋ ਦਾ। ਤੇ ਚੈੱਕ ਕਰੋ ਤੁਸੀਂ ਬਾਬਿਓ, ਉਰੇ ਖਾਲੀ ਬੋਤਲਾਂ ਹੀ ਨੇ, ਭਰੀਆਂ ਹੋਈਆਂ ਨੇ। ਤੇ ਕਿੰਨਾ ਸੋਹਣਾ ਬਣਾਇਆ ਹੋਇਆ ਗੇਟ, ਤੇ ਪਾਰਕ ਵੀ ਬਹੁਤ ਸੋਹਣੀ ਹੈ। ਤੁਸੀਂ ਦੇਖ ਸਕਦੇ ਕਿੰਨਾ ਵਧੀਆ ਵਿਊ ਐਨ ਵਧੀਆ ਬਣਾਇਆ ਹੋਇਆ ਹੈ।
ਤੇ ਹੁਣ ਆਪਾਂ ਪਾਠੀ ਸਾਹਿਬ ਉਹਨਾਂ ਨੂੰ ਬੁਲਾ ਲੈਂਦੇ ਹਾਂ। ਉਹਨਾਂ ਨੇ ਪਰਨਾ ਬੰਨ੍ਹ ਲਿਆ ਹੋਣਾ ਹੈ, ਉਹਨਾਂ ਨੇ ਬੰਨ੍ਹ ਲਿਆ ਪਰਨਾ ਤੇ ਉਹ ਚੱਲ ਪਏ ਸੀਗੇ ਤੇ ਮੂਹਰੇ ਮੂਹਰੇ ਜਾ ਰਹੇ ਨੇ। ਲਓ ਜੀ, ਪਿਆ ਪਹੁੰਚ ਰਹੇ ਨੇ। ਇੱਧਰ ਝੁੰਗੀ ਬਣਾਈ ਹੋਈ ਨੇ, ਦੇਖੋ ਕਿੰਨਾ ਵਧੀਆ ਜੀ, ਵਧੀਆ। ਲਓ ਜੀ, ਹੁਣ ਆਪਾਂ ਜਾ ਰਹੇ ਨੇ ਘਰ ਨੂੰ ਤੇ ਮਜ਼ਾਕ ਕਰਦੇ ਕਰਦੇ ਜਾ ਰਹੇ ਨੇ, ਛੇੜ ਛੜਿੰਗੜੀਆਂ ਕਰਦੇ। ਤੇ ਹੁਣ ਆਪਾਂ ਜਾ ਰਹੇ ਨੇ ਘਰਾਂ ਤੇ, ਘਰਾਂ ਵੀ ਨਹੀਂ ਜਾਣਾ ਆਪਾਂ ਨੇ ਹਾਲੇ। ਹੁਣ ਆਪਾਂ ਜਾ ਰਹੇ ਨੇ ਖਾਣ ਪੀਣ, ਭੁੱਖ ਲੱਗੀ ਹੋਈ ਆ। ਆਪਾਂ ਪਹੁੰਚ ਗਏ ਖਾਣ ਤੇ ਬਰਗਰ ਕਰਾ ਲਏ।